ਸੁਖੀ ਭਾਈ ਸਰਦਾ ਮੈਂਬਰ ਕੁੱਕੀ ਮਾਣੂਕੇ ਸੰਧੂਆਂ ਦਾ 2000 ਦੋਦੇ ਵਾਲੀ ਸੰਦੀਪ ਦੀ ਰੇਡ ਤੇ।
ਆਓ ਦੋਦੇ ਵਾਲਾ ਕਹਿੰਦੇ ਉੱਡ ਗਿਆ, ਐਵੇਂ ਨਹੀਂ ਬੋਲਿਆ ਵੀ ਇਹਨੂੰ 855 ਟਰੈਕਟਰ ਨਵਾਂ ਦਿੱਤਾ ਜਾਣਾ। ਦੋਦੇ ਵਾਲੇ ਸੰਦੀਪ ਦੀਆਂ ਹਰ ਰੇਡ ਕਹਿੰਦੇ 500 ਦੀ ਪੈ ਰਹੀ ਹੈ ਡਾਕਟਰ ਜਗਜੀਤ ਗਿੱਲ ਹੋਣਾ ਵੱਲੋਂ। ਇਹ ਤਿੰਨ ਰੇਡਾਂ 1100 ਦੀਆਂ। ਪਵਨ ਦੌਧਰ ਤੇ ਸੁੱਖਾ ਚੂੜ ਚੱਕ ਉਹਨਾਂ ਵੱਲੋਂ ਤਿੰਨ ਰੇਡਾਂ ਦੇ 1100 ਲੱਗਾ ਹੋਇਆ ਹੈ। ਪਰ ਪਈ ਹੋਈ ਰੇਡ ਚਿੱਟੀਆਂ ਨੀਕਰਾਂ ਵਾਲੇ ਕੀ ਕਰਨਗੇ? ਆਹ ਕਲਸੀਆਂ ਵਾਲਾ ਇੰਦਰਜੀਤ, ਪਰ ਦੋਦੇ ਵਾਲਾ ਕਹਿੰਦਾ ਹੱਟ ਪਿੱਛੇ। ਕੁਲਦੀਪ ਕਲੇਰ ਨੂੰ ਮੁਬਾਰਕਬਾਦ ਹੈ, ਡਾਕਟਰ ਜਗਜੀਤ ਗਿੱਲ ਨੂੰ ਮੁਬਾਰਕਬਾਦ ਹੈ ਤੇ ਚੂੜ ਚੱਕੀਏ ਪੱਪੂ ਨੂੰ ਮੁਬਾਰਕ ਹੈ,
ਪੱਪੂ ਨੂੰ, ਪੱਪੂ ਨੂੰ, ਪੱਪੂ ਨੂੰ ਮੁਬਾਰਕਬਾਦ ਹੈ।
ਐਨ ਸਿਰਾ। ਲੈ ਵੀ ਅਮਰੀਕ, ਇੱਕ ਗੱਲ ਪੱਕੀ ਹੈ,
ਤਿੰਨ ਜੱਫੇ 3000 ਦੇ। ਹਾਂਜੀ ਸੁਖਰਾਜ।
ਲਓ ਸੰਦੀਪ ਦੀ ਰੇਡ, ਉਹ ਕਹਿੰਦਾ ਹੱਟ ਪਿੱਛੇ ਫੇਰ ਮਿਲਾਂਗੇ, ਹੱਟ ਪਿੱਛੇ ਫੇਰ ਮਿਲਾਂਗੇ। ਐਨ ਭੂਕਣੇ ਤੇ ਜਵਾਨੀ ਫਸ ਗਈ ਐ, ਕੋਈ ਬੜਾ ਫਰਕ ਨਹੀਂ। ਲਓ ਸਾਹਮਣੇ ਦੋਦੇ ਵਾਲੇ ਦੀ ਰੇਡ, ਹੁਣ ਕਹਿੰਦੇ ਸ਼ਕਰਪੁਰੀਏ ਚਾਰਾਂ ਦੇ ਵਿੱਚੋਂ ਕੌਣ? ਆਹ ਦੋਦੇ ਵਾਲਾ ਸੰਦੀਪ ਨਹੀਂ ਅੱਜ ਲੋਟ ਆਉਂਦਾ, ਦੋਦੇ ਵਾਲਾ ਸੰਦੀਪ ਨਹੀਂ ਲੋਟ। ਸੰਦੀਪ ਆ ਗਿਆ, ਦੁਨੀਆ ਪੱਬਾਂ ਤੇ ਹੋ ਗਈ ਆ।
ਆਓ ਦੁਨੀਆ ਪੱਬਾਂ ਤੇ ਹੋ ਗਈ ਹੈ। ਲਾਡੀ ਸਿੱਧੂ, ਕੁਲਦੀਪ ਕਲੇਰ ਤੇ ਮੋਹਣਾ ਸਾਡਾ ਵੀਰ ਖੁਸ਼ੀ ਦੇ ਹਰ ਜੱਫੇ ਦਾ 500। ਰਵੀ ਮੱਤੋਕੇ ਉਹ ਭਰਾ ਵੱਲੋਂ ਕਹਿੰਦੇ 500 ਰਿੰਕੂ ਦੇ ਲਈ।